ਬੱਸ ਦੀ ਵੀ ਕਰਾ ਚੁੱਕਾ ਟਿਕਟ। ਤੇ ਇੱਕ ਮਿੰਟ, ਕੈਮਰਾ ਜਿਹਾ ਸਾਫ਼ ਕਰ ਲਈਏ ਥੋੜ੍ਹਾ ਜਿਹਾ, ਬਹੁਤਾ ਹੀ ਗੰਦਾ ਆ, ਕਿਉਂਕਿ ਕੈਮਰਾ ਜਿਹੜਾ ਸਾਫ਼ ਹੋਣਾ ਬੜਾ ਜ਼ਰੂਰੀ ਹੈ, ਤਾਂ ਹੀ ਜਿਹੜੇ ਦ੍ਰਿਸ਼ ਨੇ ਸੋਹਣੇ ਸੋਹਣੇ ਦਿਖਣ ਨੂੰ ਮਿਲਣਗੇ, ਇੱਦਾਂ ਤਾਂ ਮਿਲਣਗੇ ਨਹੀਂ। ਤੇ ਤਾਂ ਕਰਕੇ ਹੁਣ ਆਪਾਂ ਪਹੁੰਚ ਚੁੱਕੇ ਹਾਂ, ਬੱਸ ਦੀ ਟਿਕਟ ਵੀ ਲੈ ਲਈ ਆ। ਆਫਟਰ that ਮੈਨੂੰ ਮਿਲ ਗਈ ਬੱਸ ਦੀ ਟਿਕਟ ਥੋੜ੍ਹੀ ਸਸਤੀ, ਕਿਉਂਕਿ ਉਹਨੇ ਜਾਣਾ ਸੀ ਸਿੱਧਾ ਲਿਸਬਨ ਤੋਂ ਆਉਣਾ ਸੀ, ਲਿਸਬਨ ਤੋਂ ਆ ਕੇ ਜਾਣਾ ਸੀ ਸਾਗਰਸ, ਤੇ ਉਹ ਬੱਸ ਦੀ ਟਿਕਟ ਮਿਲ ਗਈ ਸਸਤੀ। ਜਿਹੜੀ ਲੋਕਲ ਬੱਸ ਚੱਲਦੀ ਹੈ, ਸਮ ਟਾਈਮ ਔਨਲਾਈਨ ਹੈ ਨਾ ਪ੍ਰਮੋਸ਼ਨ ਬੱਸ ਲੱਗੀਆਂ ਹੁੰਦੀਆਂ, ਉਹ ਸਸਤੀਆਂ ਮਿਲ ਜਾਂਦੀਆਂ ਨੇ। ਸਮ ਟਾਈਮ ਪ੍ਰਮੋਸ਼ਨ ਬੱਸ ਹੁੰਦੀਆਂ ਨੇ, ਉਹ ਸਸਤੀਆਂ ਮਿਲ ਜਾਂਦੀਆਂ ਨੇ, ਜਿਹਦੇ ਕਰਕੇ ਨਾ ਤੇ ਔਨਲਾਈਨ ਵੀ ਚੈੱਕ ਕੀਤਾ ਤੇ ਜਿਹੜੀ ਲੋਕਲ ਬੱਸ ਸੀ ਉਹ ਬੜੀ ਐਕਸਪੈਂਸਿਵ ਸੀ। ਉਹ 5 ਯੂਰੋ ਤੇ 80 ਸੈਂਟ ਦੀ ਹੀ ਜਾਣ ਦੀ ਤੇ 5 ਯੂਰੋ ਤੇ 80 ਸੈਂਟ ਦੀ ਹੀ ਆਉਣ ਦੀ, ਤੇ ਅਰਾਊਂਡ 11, 10-11 ਯੂਰੋ ਲੱਗ ਜਾਣੇ। ਤੇ ਮੈਂ ਕੀ ਕੀਤਾ ਕਿ ਮੈਂ ਔਨਲਾਈਨ ਚੈੱਕ ਲਈ ਤੇ ਮੈਨੂੰ ਮਿਲ ਗਈ ਸਸਤੀ ਪ੍ਰਮੋਸ਼ਨ 'ਚ। ਤੇ ਹੁਣ ਉੱਥੋਂ ਆਉਣ ਦੀ ਸੈਟਰਡੇ ਸੰਡੇ ਆ, ਇੰਨੀ ਟਰਾਂਸਪੋਰਟੇਸ਼ਨ ਨਹੀਂ ਆ, ਜਿਹਦੇ ਕਰਕੇ ਮੈਨੂੰ ਥੋੜ੍ਹਾ ਜਿਹਾ ਜਲਦੀ ਉੱਥੋਂ ਨਿਕਲਣਾ ਪੈਣਾ, ਜਿਹੜਾ ਆਪਣਾ ਸੈਰ ਸਪਾਟਾ ਥੋੜ੍ਹਾ ਜਲਦੀ ਕਰਨਾ ਪੈਣਾ ਆ ਤੇ ਜਲਦੀ ਨਿਕਲਣਾ ਪੈਣਾ ਆ। ਤੇ ਫਿਰ ਸੈਰ ਸਪਾਟਾ ਜਿਹਾ ਕਰਕੇ ਆਪਾਂ ਘੁੰਮ ਫਿਰ ਕੇ ਥੋੜ੍ਹਾ ਜਿਹਾ ਦੇਖ ਦਾਖ ਕੇ ਤੇ ਨਿਕਲ ਆਵਾਂਗੇ ਫਿਰ ਟਾਈਮ ਸਿਰ ਹੀ ਵਾਪਸ। ਜਿਹੜੀਆਂ ਬੋਟ ਖੜੀਆਂ ਨੇ, ਦੇਖੋ ਕਿੰਨੀ ਲਗਜ਼ਰੀ ਲਗਜ਼ਰੀ ਬੋਟ ਖੜੀਆਂ ਨੇ। ਇੱਕ ਉਹ ਬੋਟ ਖੜੀ ਆ, ਕਿੱਡੀ ਲਗਜ਼ਰੀ ਬੋਟ ਖੜੀ ਆ, ਹਨਾ, ਕਿੱਡੀ ਵੱਡੀ ਬੋਟ ਆ। ਭਾਈ ਸਾਹਿਬ, ਆਉਣ ਦਾ ਮਜ਼ਾ ਤੇ ਹੈ ਆ ਇੱਥੇ, ਆਉਣ ਦਾ ਮਜ਼ਾ ਤੇ ਹੈ ਭਈਆ। ਇਹ ਦੇਖੋ, ਹਵਾ ਕੇ ਸਹਾਰੇ ਸੇ ਚੱਲਣੇ ਵਾਲੀ ਬੋਟ ਹੈ, ਚਲਤੀ ਹੈ। ਹੁਣ ਜਿਹੜੀ ਨੈਕਸਟ ਬੱਸ ਆ ਉਹ ਹੈਗੀ 15 ਵੱਜ ਕੇ ਤੇ 25 ਮਿੰਟ ਤੇ। ਤੇ ਉਹ ਜਿਹੜੀ 15 ਵੱਜ ਕੇ 25 ਮਿੰਟ ਤੇ ਬੱਸ ਆ, ਉਹ ਆਉਣੀ ਆ ਲਿਸਬਨ ਤੋਂ, ਤੇ ਲਿਸਬਨ ਤੋਂ ਆਉਣੀ ਆ। ਤੇ ਆਪਾਂ ਫਿਰ ਕੀ ਕਰਨਾ, ਉਹਦੇ ਮਗਰ ਬਹਿ ਜਾਣਾ ਤੇ ਉਹਨੇ ਸਾਨੂੰ ਬਹੁਤ ਜਲਦੀ ਪਹੁੰਚਾ ਦੇਣਾ ਉਹਨੇ, ਯਾਨੀ ਕਿ ਰੁਕਣਾ ਰੁਕਣਾ ਨਹੀਂ ਹੈ ਕਿਤੇ, ਤੇ ਉਹ ਜਲਦੀ ਪਹੁੰਚਾ ਦੇਣਾ ਉੱਥੇ। ਤੇ ਫਿਰ ਉਹ ਫਿਰ ਫਾਇਦਾ ਹੀ ਹੈ ਨਾ ਫਿਰ। ਤੇ ਉੱਥੋਂ 15:25 ਯਾਨੀ 18 ਵੱਜ ਕੇ ਤੇ 30 ਮਿੰਟ ਤੇ ਵਾਪਸੀ ਦੀ ਵੀ ਆ ਬੱਸ। ਤੇ ਫਿਰ ਉਹ ਮੈਨੂੰ ਟਿਕਟ ਉੱਥੋਂ ਹੀ ਲੈਣੀ ਪੈਣੀ ਹੈ ਤੇ ਉੱਥੋਂ ਹੀ ਲੈ ਲੂੰਗਾ ਫਿਰ ਮੈਂ ਔਨ the counter ਤੇ, ਬੱਸ ਵਾਲੇ ਨੂੰ ਪੈਸੇ ਦੇ ਕੇ। ਚੰਗਾ ਜਿਹਾ ਕੁਛ ਖਾਣ ਨੂੰ ਆਇਆ, ਵਧੀਆ ਜਿਹਾ ਰੈਸਟੋਰੈਂਟ ਮਿਲ ਜੇ ਨਾ, ਨਜ਼ਾਰਾ ਜਿਹਾ ਆ ਜੇ। ਮੇਰਾ ਹੋਸਟਲ ਵੀ ਇੱਥੇ ਹੀ ਆ, ਪਰ ਮੈਂ ਜਾ ਨਹੀਂ ਰਿਹਾ ਹਾਲੇ, ਕਿਉਂਕਿ ਹੋਸਟਲ ਜਾ ਕੇ ਕੀ ਕਰਨਾ ਆ, ਤੇ ਥੋੜ੍ਹਾ ਜਿਹਾ ਡਿਲੇ ਕਰਕੇ ਹੀ ਜਾਵਾਂਗੇ, ਵੇਟ ਕਰਕੇ ਹੀ ਜਾਵਾਂਗੇ, ਐਡੀ ਜਲਦੀ ਜਾ ਕੇ ਕੀ ਕਰਾਂਗੇ। ਉੱਤੇ ਪੀਜ਼ਾ ਹਟ ਵੀ ਆ, ਬੜੀਆਂ ਸਾਰੀਆਂ ਚੀਜ਼ਾਂ ਨੇ, ਆਹ ਦੇਖੋ।
ਲਾਗੋਸ ਸਿਟੀ ਸੈਂਟਰ ਹੈ ਕਿ ਨਹੀਂ ਰਸ਼, ਗੱਲਬਾਤ ਹੈ ਕਿ ਨਹੀਂ? ਅੱਛਾ, ਲੋਕਲ ਲੋਕ ਨਹੀਂ ਮਿਲਣਗੇ ਇੱਥੇ ਜ਼ਿਆਦਾ, ਆਪਣੇ ਲੋਕ ਵੀ ਹੈਗੇ ਨੇ, ਉਹ ਜ਼ਿਆਦਾਤਰ ਰੈਸਟੋਰੈਂਟਾਂ 'ਤੇ ਕੰਮ ਕਰਦੇ ਪਏ ਨੇ ਜਾਂ ਕੁਛ ਵੀ ਕਰ ਰਹੇ ਨੇ, ਪਰ ਬਹੁਤ ਲੋਕ ਫੋਰਨਰ ਨੇ ਜਿਹੜੇ ਬਾਹਰੋਂ ਟਰੈਵਲਿੰਗ ਕਰਨ ਦੇ ਨੇ, ਜਿਹੜੇ ਟਰੈਵਲ ਕਰਕੇ ਆ ਰਹੇ ਨੇ, ਘੁੰਮਣ ਆ ਰਹੇ ਨੇ, ਹੈ ਨਾ। ਬਹੁਤ ਸੋਹਣਾ ਸਿਟੀ ਸੈਂਟਰ ਸੱਚੀ। ਅੱਛਾ, ਵਾਕਿੰਗ ਸਟਰੀਟ ਆ ਜਿਹੜੀ, ਹੈ ਨਾ, ਲਾਗੋਸ ਦੀ, ਬਹੁਤ ਸੋਹਣੀ ਆ। ਅਗਰ ਇੱਥੇ ਕਿਤੇ ਬੰਦਾ ਰਹਿੰਦਾ ਹੋਵੇ, ਹੈ ਨਾ, ਤੇ ਉਹ ਬੰਦਾ ਸਾਰਾ ਦਿਨ ਸਾਰੀ ਰਾਤ ਇੱਥੇ ਸੈਰ ਕਰ, ਇੱਥੇ ਵਾਕ ਕਰ, ਇੱਦਾਂ ਹੀ ਕੱਢ ਸਕਦਾ ਆ। ਐਡੀ ਕੁ ਸੋਹਣੀ ਬਣਾ ਰੱਖੀ ਇਹਨਾਂ ਨੇ। ਅੱਛਾ, ਵੈਸੇ ਕਾਫੀ ਜਗ੍ਹਾ ਆਪਾਂ ਗਏ ਆ, ਹੈ ਨਾ, ਟਰੈਵਲ ਕੀਤਾ ਆ, ਬਟ ਸੱਚੀ ਅੱਜ ਮਤਲਬ ਕਿ ਫੀਲਿੰਗ ਵੈਰੀ ਨਾਈਸ ਕਿ ਹਾਂ, ਇਹੋ ਜਿਹੀ ਜਗ੍ਹਾ ਮੈਂ ਲੱਭਦਾ ਸੀ, ਭਾਲਦਾ ਸੀ ਤੇ ਉਹ ਇੱਥੇ ਆ ਗਿਆ। ਬਟ ਮੇਰੇ ਕੋਲ ਟਾਈਮ ਨਹੀਂ ਕਿਉਂਕਿ ਮੈਂ ਵਾਪਸ ਵੀ ਜਾਣਾ ਆ, ਤਾਂ ਕਰਕੇ। ਅੱਛਾ, ਬੋਟ ਵੇਖੋ ਕਿੱਡੀਆਂ ਕਿੱਡੀਆਂ ਮਹਿੰਗੀਆਂ ਖੜ੍ਹੀਆਂ ਨੇ। ਆਹ ਵੀ ਬੋਟ ਕਿੱਥੋਂ ਆਈ ਆ? ਕਿੱਡੀ ਵੱਡੀ ਬੋਟ ਆ। ਆਹ ਵਾਲੀ ਬੋਟ ਤੇ ਜ਼ਿਆਦਾ ਹੀ ਵੱਡੀ ਆ, ਹੈ ਨਾ? ਅਮੇਜ਼ਿੰਗ ਬੋਟ। ਓਏ ਹੋਏ ਹੋਏ ਗੁਰੂਆ। ਹੁਣ ਮੈਂ ਇਸ ਟਾਈਮ ਇੱਥੇ ਖੜ੍ਹਾ ਮਾਰੀਨਾ ਲਾਗੋਸ, ਮਾਰੀਨਾ ਟਾ ਮਾਰੀਨਾ। ਉਹ ਵੇ ਬੋਟ, ਉਹ ਵਾਲੀ ਜਿਹੜੀ, ਉਹ ਤੇ ਜਹਾਜ਼ ਹੀ ਲੱਗਦੀ ਵੀ। ਉਹ ਵਾਲੀ ਬੋਟ ਦਿਖਾਨਾ, ਉਹ ਵਾਲੀ ਬੋਟ, ਉਹ ਤੇ ਜਹਾਜ਼ ਵਰਗੀ ਯਾਰ, ਐਡੀ ਵੱਡੀ ਬੋਟ ਹੈ।
ਓਏ ਹੋਏ ਹੋਏ ਗੁਰੂਆ, ਅੱਗ ਲਾ ਵੇਖ, ਹੈ ਕਿ ਨਹੀਂ? ਉਹ ਵੇਖ ਕਾਰੀਬੂ। ਤੇ ਇੱਥੇ ਵੀ ਫਿਰ ਹੈ ਨਾ, ਵੇ ਕਾਰੀਬੂ ਕਿੱਡੀ ਵੱਡੀ ਬੋਟ ਆ, ਹੈ ਨਾ ਨਜ਼ਾਰੇਦਾਰ। ਅੱਜ ਤੁਹਾਨੂੰ ਦਿਖਾਣਾ ਕਿ ਦੁਨੀਆ ਵਾਕਈ 'ਚ ਕਿੱਥੇ ਐਂਡ ਪੁਆਇੰਟ ਕਿੱਥੇ ਆ। ਉਹ ਇਹ ਆ, ਆਪਾਂ ਦੇਖ ਸਕਦੇ ਹਾਂ ਜਿਹੜਾ ਐਂਡ ਪੁਆਇੰਟ ਆ ਨਾ, ਜਿਹਨੂੰ ਕਹਿੰਦੇ ਆ ਆਪਾਂ ਐਂਡ ਆਫ the world, ਉਹ ਇਹ ਆ। ਇਸ ਤੋਂ ਅੱਗੇ ਕੁਛ ਨਹੀਂ ਹੈ। ਇਸ ਤੋਂ ਹੁਣ ਸੀਤ ਨਾ ਚੱਲੀ ਜਾਣਾ ਨਾ ਅੱਗੇ ਜਾ ਕੇ, ਉਹ ਫਿਰ ਅਮਰੀਕਾ ਹੀ ਹੋਣਾ ਹੈ। ਕੁਛ ਨਹੀਂ ਹੈ ਆਗੇ, ਹੈ ਕਿ ਨਹੀਂ? ਔਰ ਮੈਂ ਕਰ ਰਿਹਾ ਥੋੜੀ ਟਰੈਕਿੰਗ, ਟਰੈਕਿੰਗ ਕਰਕੇ ਜਾਊਂਗਾ ਉੱਪਰ। ਮੈਨੂੰ ਹਾਲੇ ਜਾਣਾ ਹੈ। ਓ ਮਾਈ ਗੁੱਡਨੈਸ, क्या नज़ारा है, ਔਸਮ। ਬਹੁਤ ਸੋਹਣਾ ਵਿਊ ਆ, ਬਹੁਤ ਸੋਹਣਾ ਵਿਊ ਆ।